ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। anmol vichar channel ਵਿੱਚ ਆਪ ਸਭ ਦਾ ਸਵਾਗਤ ਹੈ। ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਜੇਕਰ ਇਹ ਵੀਡੀਓ ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ ਤਾਂ ਕਿਰਪਾ ਕਰਕੇ ਅੱਜ ਦੀ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ। ਵਾਹਿਗੁਰੂ ਜੀ ਦੇ ਉੱਤੇ ਭਰੋਸਾ ਰੱਖ ਕੇ ਕਹਿ ਰਹੀ ਹਾਂ ਕਿ ਇਹ ਵੀਡੀਓ ਨੂੰ ਸੁਣਨ ਤੋਂ ਬਾਅਦ ਤੁਹਾਡੀ ਜ਼ਿੰਦਗੀ ਦੀ ਜੋ ਵੀ ਚਿੰਤਾ ਹੈ ਨਾ, ਸਭ ਮੁੱਕ ਜਾਵੇਗੀ। ਤਾਂ ਆਓ ਫਿਰ ਅੱਜ ਦੀ ਇਹ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਆਪਾਂ ਆਪਣੀ ਜ਼ਿੰਦਗੀ ਨੂੰ ਦੇਖ ਲਈਏ ਜਾਂ ਫਿਰ ਆਪਾਂ ਆਪਣੇ ਆਸ-ਪਾਸ ਲੋਕਾਂ ਦਾ ਜੀਵਨ ਦੇਖੀਏ ਤਾਂ ਅੱਜ ਦੇ ਸਮੇਂ ਦੇ ਵਿੱਚ ਚਿੰਤਾ ਬਹੁਤ ਵੱਧ ਗਈ ਆ। ਕਿਸੇ ਨੂੰ ਕਿਸੇ ਗੱਲ ਦੀ ਚਿੰਤਾ, ਕਿਸੇ ਨੂੰ ਕਿਸੇ ਗੱਲ ਦੀ ਚਿੰਤਾ। ਲੋਕ ਹਰ ਵੇਲੇ ਚਿੰਤਾ ਦੇ ਵਿੱਚ ਡੁੱਬੇ ਰਹਿੰਦੇ ਨੇ। ਪਰ ਜੇਕਰ ਆਪਾਂ ਇਹ ਚਿੰਤਾ ਦੀ ਜਗ੍ਹਾ ਤੇ ਉਹ ਪਰਮਪਿਤਾ ਪਰਮਾਤਮਾ ਜੀ ਦੇ ਨਾਮ ਦਾ ਚਿੰਤਨ ਕਰ ਲਈਏ ਤਾਂ ਸਾਨੂੰ ਫਿਰ ਚਿੰਤਾ ਕਰਨ ਦੀ ਲੋੜ ਹੀ ਨਹੀਂ ਪੈਣੀ। ਸਾਡੀ ਚਿੰਤਾ ਉਹ ਪਰਮਪਿਤਾ ਪਰਮਾਤਮਾ ਨੂੰ ਹੋਵੇਗੀ। ਤੇ ਚਿੰਤਨ ਦਾ ਮਤਲਬ ਕੀ ਹੈ? ਚਿੰਤਨ ਦਾ ਮਤਲਬ ਹੁੰਦਾ ਹੈ ਸਿਮਰਨ ਕਰਨਾ, ਯਾਦ ਕਰਨਾ। ਇਸ ਕਰਕੇ ਤੁਹਾਡਾ ਜਿੱਥੇ ਵੀ ਮਨ ਟਿਕਦਾ ਹੈ, ਜਿਸ ਵੀ ਨਾਮ ਤੇ ਟਿਕਦਾ ਹੈ, ਜਿਵੇਂ ਕਿ ਮੇਰਾ ਮਨ ਆਪਣੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਨਾਮ ਤੇ ਟਿਕਦਾ ਹੈ, ਵਾਹਿਗੁਰੂ ਜੀ ਦੇ ਨਾਮ ਤੇ ਟਿਕਦਾ ਹੈ, ਉਸੇ ਤਰ੍ਹਾਂ ਤੁਹਾਡਾ ਮਨ ਜਿੱਥੇ ਵੀ ਟਿਕਦਾ ਹੈ, ਜਾਂ ਫਿਰ ਜਿਵੇਂ ਕਈ ਲੋਕ ਕਹਿ ਦਿੰਦੇ ਨਾ ਕਿ ਮੈਂ ਫਲਾਣੇ ਗੁਰੂ ਨੂੰ ਮੰਨਦਾ ਹਾਂ, ਤਾਂ ਜਿਸ ਨੂੰ ਵੀ ਤੁਸੀਂ ਮੰਨਦੇ ਹੋ ਜਾਂ ਜਿਹਦੀ ਵੀ ਤੁਸੀਂ ਮੰਨਦੇ ਹੋ, ਉਹਦੇ ਨਾਮ ਦਾ ਚਿੰਤਨ ਕਰਨਾ ਹੈ, ਉਹਦੇ ਨਾਮ ਦਾ ਸਿਮਰਨ ਕਰਨਾ ਹੈ, ਭਾਵ ਕਿ ਉਹਨੂੰ ਯਾਦ ਕਰਨਾ ਹੈ। ਅਤੇ ਯਾਦ ਦੇ ਉੱਪਰ ਕਿਸੇ ਦਾ ਵੱਸ ਨਹੀਂ ਚੱਲਦਾ। ਜਦੋਂ ਸਾਨੂੰ ਕਿਸੇ ਦੀ ਯਾਦ ਆਉਂਦੀ ਆ ਜਾਂ ਅਸੀਂ ਕਿਸੇ ਨੂੰ ਯਾਦ ਕਰਦੇ ਆ ਤਾਂ ਉੱਥੇ ਵੇਲਾ ਵਕਤ ਨਹੀਂ ਵਿਚਾਰਿਆ ਜਾਂਦਾ, ਉੱਥੇ ਢੰਗ ਤਰੀਕਾ ਨਹੀਂ ਲੱਭਿਆ ਜਾਂਦਾ, ਉੱਥੇ ਕੋਈ ਖਾਸ ਜਗ੍ਹਾ ਨਹੀਂ ਚੁਣੀ ਜਾਂਦੀ। ਬਸ ਯਾਦ ਆਈ, ਅਸੀਂ ਯਾਦ ਵਿੱਚ ਡੁੱਬ ਗਏ। ਉਸੇ ਹੀ ਤਰ੍ਹਾਂ ਉਹ ਪਰਮਪਿਤਾ ਪਰਮਾਤਮਾ ਜੀ ਨੂੰ ਯਾਦ ਕਰਨਾ ਹੈ। ਪਰਮਾਤਮਾ ਨੂੰ ਯਾਦ ਕਰਨ ਦੇ ਲਈ ਸਾਨੂੰ ਕੰਮ ਧੰਦੇ ਛੱਡਣ ਦੀ ਲੋੜ ਨਹੀਂ ਆ। ਕਈਆਂ ਨੂੰ ਲੱਗਦਾ ਨਾ ਵੀ ਜੇਕਰ ਅਸੀਂ ਪਰਮਪਿਤਾ ਪਰਮਾਤਮਾ ਦੀ ਭਗਤੀ ਦੇ ਵਿੱਚ ਪੈ ਗਏ ਤਾਂ ਫਿਰ ਸਾਡੇ ਇਹ ਦੁਨਿਆਵੀ ਕੰਮ ਧੰਦੇ ਕੌਣ ਕਰੇਗਾ? ਤਾਂ ਭਾਈ ਇਹ ਕੰਮ ਕਰਦਿਆਂ ਕਰਦਿਆਂ ਵੀ ਅਸੀਂ ਉਹ ਮਾਲਕ ਨੂੰ ਯਾਦ ਕਰ ਸਕਦੇ ਹਾਂ, ਕੰਮ ਛੱਡਣ ਦੀ ਲੋੜ ਨਹੀਂ। ਆਪਾਂ ਪੁਰਾਣੇ ਬਜ਼ੁਰਗਾਂ ਨੂੰ ਦੇਖਦੇ ਸੀ, ਉਹ ਹਰ ਇੱਕ ਕੰਮ ਨੂੰ ਕਰਦਿਆਂ ਕਰਦਿਆਂ ਨਾਲ ਨਾਲ ਆਪਣੇ ਮੂੰਹ ਵਿੱਚ ਕੁਝ ਨਾ ਕੁਝ ਬੋਲਦੇ ਰਹਿੰਦੇ ਸੀ, ਉਸ ਪਰਮਾਤਮਾ ਨੂੰ ਹੀ ਯਾਦ ਕਰਦੇ ਸਨ। ਮੇਰੇ ਦਾਦਕੇ ਪਰਿਵਾਰ ਦੇ ਵਿੱਚ ਮੇਰੇ ਵੱਡੇ ਦਾਦੀ ਜੀ, ਮੇਰੇ ਮਾਂ ਜੀ ਅਤੇ ਨਾਨਕੇ ਪਰਿਵਾਰ ਦੇ ਵਿੱਚ ਮੇਰੇ ਨਾਨਾ ਜੀ, ਮੈਂ ਉਹਨਾਂ ਨੂੰ ਜਦ ਵੀ ਦੇਖਿਆ ਸਿਮਰਨ ਦੇ ਵਿੱਚ ਹੀ ਦੇਖਿਆ। ਉਹਨਾਂ ਨੇ ਜਿਉਂ ਸਵੇਰ ਤੋਂ ਉੱਠਣਾ, ਸ਼ਾਮ ਤੱਕ ਜੋ ਵੀ ਕੰਮ ਧੰਦਾ ਕਰਨਾ, ਨਾਲ ਨਾਲ ਵਾਹਿਗੁਰੂ ਵਾਹਿਗੁਰੂ ਜਾਪ ਕਰੀ ਜਾਣਾ। ਮੇਰੇ ਨਾਨਾ ਜੀ ਜਦੋਂ ਵੀ ਸਾਡੇ ਕੋਲ ਆਉਂਦੇ ਤਾਂ ਉਹਨਾਂ ਨੂੰ ਦੇਖਣਾ ਕਿ ਉਹਨਾਂ ਨੇ ਅੰਮ੍ਰਿਤ ਵੇਲੇ ਉੱਠ ਜਾਣਾ, ਉੱਠ ਕੇ ਆਪਣੇ ਬਿਸਤਰ ਤੇ ਚੌਂਕੜਾ ਮਾਰ ਕੇ ਵਾਹਿਗੁਰੂ ਵਾਹਿਗੁਰੂ ਜਪਣਾ।
ਜਦੋਂ ਲੰਮੇ ਪੈਣਾ ਉਦੋਂ ਵੀ ਹੱਥ ਜੋੜ ਕੇ ਇੱਦਾਂ ਛਾਤੀ 'ਤੇ ਰੱਖੇ ਹੋਣੇ ਤੇ ਮਨ ਦੇ ਵਿੱਚ ਉਹਨਾਂ ਦੇ ਵਾਹਿਗੁਰੂ ਵਾਹਿਗੁਰੂ ਚੱਲੀ ਜਾ ਰਿਹਾ ਏ। ਸਾਫ਼ ਉਹਨਾਂ ਦੇ ਚਿਹਰੇ ਤੋਂ ਝਲਕਦਾ ਸੀ ਕਿ ਅੰਦਰ ਨਾਮ ਚੱਲ ਰਿਹਾ ਹੈ। ਇਸ਼ਨਾਨ ਕਰਨਾ ਤਾਂ ਵੀ ਵਾਹਿਗੁਰੂ ਜਾਪ ਦੀਆਂ ਆਵਾਜ਼ਾਂ ਆਉਣੀਆਂ, ਭੋਜਨ ਖਾਣ ਲੱਗਿਆਂ ਵੀ ਪਹਿਲਾਂ ਵਾਹਿਗੁਰੂ ਜਾਪ ਕਰਨਾ, ਫਿਰ ਭੋਜਨ ਖਾਣ ਲੱਗਿਆਂ ਕੋਈ ਗੱਲਬਾਤ ਨਹੀਂ ਕਰਨੀ। ਸਾਨੂੰ ਵੀ ਇਹੀ ਕਹਿਣਾ ਕਿ ਜਦੋਂ ਵੀ ਪੁੱਤ ਭੋਜਨ ਪ੍ਰਸ਼ਾਦਾ ਛਕਣਾ ਹੈ, ਰੱਬ ਦਾ ਸ਼ੁਕਰਾਨਾ ਕਰਕੇ ਛਕੀਦਾ ਹੈ। ਅਤੇ ਜਿਵੇਂ ਜਿਵੇਂ ਭੋਜਨ ਛਕਦੇ ਆ, ਨਾਲ ਨਾਲ ਆਪਣੀ ਬੁਰਕੀ ਨੂੰ ਚਿੱਥਦਿਆਂ ਹੋਇਆਂ ਵਾਹਿਗੁਰੂ ਵਾਹਿਗੁਰੂ ਕਰਦੇ ਜਾਓ। ਤੁਹਾਡੀ ਰੋਟੀ ਦੇ ਨਾਲ ਅੰਦਰ ਵਾਹਿਗੁਰੂ ਜਾਵੇਗਾ, ਤੁਹਾਡਾ ਭਲਾ ਹੋਵੇਗਾ। ਪਰ ਉਦੋਂ ਬਚਪਨ ਸੀ, ਉਦੋਂ ਇਹਨਾਂ ਗੱਲਾਂ ਵੱਲ ਗੌਰ ਹੀ ਨਹੀਂ ਕੀਤੀ, ਕਿਉਂਕਿ ਕੋਈ ਵੀ ਇਨਸਾਨ ਆ ਨਾ, ਕੋਈ ਵਿਰਲੇ ਹੀ ਹੁੰਦੇ ਆ ਜਿਨ੍ਹਾਂ ਦੇ ਉੱਤੇ ਬਚਪਨ ਤੋਂ ਹੀ ਕਿਰਪਾ ਹੋ ਜਾਵੇ, ਉਹ ਗੁਰੂ ਦੇ ਲੜ ਲੱਗ ਜਾਣ। ਨਹੀਂ ਤਾਂ ਬਹੁਤਿਆਂ ਨੂੰ ਤਾਂ ਇੰਝ ਹੀ ਲੱਗਦਾ ਹੈ ਵੀ ਜਿਵੇਂ ਨਾਮ ਜਪਣਾ, ਪ੍ਰਭੂ ਭਗਤੀ ਕਰਨੀ, ਇਹ ਤਾਂ ਬਜ਼ੁਰਗਾਂ ਦਾ ਕੰਮ ਆ, ਬੁਢਾਪੇ ਦੇ ਵਿੱਚ ਜਾ ਕੇ ਕਰਾਂਗੇ। ਪਰ ਨਾ ਜੀ, ਭਗਤੀ ਵੀ ਜਵਾਨੀ ਦੇ ਜ਼ੋਰ ਨਾਲ ਹੀ ਆਪਾਂ ਕਰ ਸਕਦੇ ਹਾਂ। ਬੁਢਾਪੇ ਦੇ ਵਿੱਚ ਤਾਂ ਫਿਰ ਆਪਣਾ ਆਪ ਹੀ ਨਹੀਂ ਸੰਭਾਲਿਆ ਜਾਂਦਾ। ਕੌਣ ਅੰਮ੍ਰਿਤ ਵੇਲੇ ਉੱਠੇ, ਕੌਣ ਇਸ਼ਨਾਨ ਕਰੇ ਤੇ ਕੌਣ ਚੌਂਕੜਾ ਮਾਰ ਕੇ ਬੈਠੇ, ਨਹੀਂ ਬੈਠਿਆ ਜਾਵੇਗਾ। ਜੋ ਕਰਨਾ ਹੈ ਅੱਜ ਹੀ ਕਰਨਾ ਹੈ। ਜਦੋਂ ਹੀ ਬੱਚੇ ਦੀ ਉਮਰ 5 ਤੋਂ 7 ਸਾਲ ਦੇ ਵਿੱਚ ਹੁੰਦੀ ਹੈ ਨਾ, ਉਦੋਂ ਉਹਨੂੰ ਅੰਮ੍ਰਿਤ ਵੇਲੇ ਉਠਾਉਣਾ ਸ਼ੁਰੂ ਕਰ ਦੇਣਾ ਚਾਹੀਦਾ ਏ। ਇਹੀ ਉਹਦਾ ਸਭ ਤੋਂ ਵੱਡਾ ਭਲਾ ਏ। ਆਪਾਂ ਆਪਣੇ ਬੱਚਿਆਂ ਨੂੰ ਕਿੰਨਾ ਪਿਆਰ ਕਰਦੇ ਹਾਂ, ਕਿੰਨੀਆਂ ਵੰਨ ਸਵੰਨੀਆਂ ਚੀਜ਼ਾਂ ਲਿਆ ਕੇ ਦਿੰਦੇ ਹਾਂ, ਕਹਿੰਦੇ ਹਾਂ ਕਿ ਸਾਡੇ ਬੱਚੇ ਦੀ ਜ਼ਿੰਦਗੀ ਦੇ ਵਿੱਚ ਕੋਈ ਦੁੱਖ ਨਾ ਆਵੇ, ਇਹਨੂੰ ਕਿਸੇ ਚੀਜ਼ ਦੀ ਕਮੀ ਨਾ ਰਹਿ ਜਾਵੇ, ਕਿੰਨਾ ਧਿਆਨ ਰੱਖਦੇ ਹਾਂ। ਪਰ ਨਾਲ ਨਾਲ ਇਹ ਵੀ ਧਿਆਨ ਰੱਖੀਏ ਕਿ ਮੇਰੇ ਬੱਚੇ ਦੇ ਜੀਵਨ ਦੇ ਵਿੱਚ ਕਿਤੇ ਨਾਮ ਦੀ ਕਮੀ ਨਾ ਰਹਿ ਜਾਵੇ। ਜਦੋਂ ਮਹਾਂਪੁਰਖਾਂ ਦੇ ਬਚਨ ਸੁਣੇ, ਜਦੋਂ ਪਤਾ ਲੱਗਿਆ ਕਿ ਅੰਮ੍ਰਿਤ ਵੇਲੇ ਦੀ ਕੀ ਕੀਮਤ ਆ, ਕੀ ਪਾਵਰ ਆ, ਨਾਮ ਜਪ ਕਰਨਾ ਸਾਡੇ ਲਈ ਕਿੰਨਾ ਜ਼ਰੂਰੀ ਆ, ਉਦੋਂ ਮਨ ਦੇ ਵਿੱਚ ਬੜਾ ਪਛਤਾਵਾ ਹੋਣਾ ਵੀ ਕਾਸ਼ ਜਦੋਂ ਨਾਨਾ ਜੀ ਕਹਿੰਦੇ ਹੁੰਦੇ ਸਨ ਉਦੋਂ ਹੀ ਜਪਣਾ ਸ਼ੁਰੂ ਕਰ ਦਿੰਦੇ ਤਾਂ ਅੱਜ ਜ਼ਿੰਦਗੀ ਕੁਝ ਹੋਰ ਹੋਣੀ ਸੀ। ਸੋ ਜੇਕਰ ਆਪਾਂ ਆਪਣੇ ਬੱਚਿਆਂ ਨੂੰ ਪਿਆਰ ਕਰਦੇ, ਉਹਨਾਂ ਦਾ ਭਲਾ ਚਾਹੁੰਦੇ ਆ ਨਾ, ਉਹਨਾਂ ਨੂੰ ਬਚਪਨ ਤੋਂ ਹੀ ਭਜਨ ਬੰਦਗੀ ਦੇ ਨਾਲ, ਨਾਮ ਦੇ ਨਾਲ ਜੋੜੀਏ, ਤਾਂ ਫਿਰ ਇਹ ਚਿੰਤਾ, ਨੈਗੇਟਿਵਿਟੀ ਉਹਨਾਂ ਦੇ ਨੇੜੇ ਤੇੜੇ ਵੀ ਨਹੀਂ ਭਟਕੇਗੀ। ਚਿੰਤਾ ਕਰਨ ਦਾ ਕੋਈ ਫਾਇਦਾ ਨਹੀਂ ਹੁੰਦਾ। ਚਿੰਤਾ ਤਾਂ ਬੰਦੇ ਨੂੰ ਅੰਦਰੋਂ ਅੰਦਰੀ ਖਾ ਜਾਂਦੀ ਆ। ਇਹ ਚਿੰਤਾ ਸਭ ਤੋਂ ਪਹਿਲਾਂ ਸਾਡੇ ਸੋਹਣੇ ਸਰੀਰ ਨੂੰ ਖਾਂਦੀ ਆ। ਜਦੋਂ ਹੀ ਸਾਡੇ ਅੰਦਰ ਕਿਸੇ ਗੱਲ ਦੀ ਚਿੰਤਾ ਹੋਵੇ ਤਾਂ ਸਾਡੇ ਚਿਹਰੇ ਦੀ ਰੌਣਕ ਚਲੇ ਜਾਂਦੀ ਆ, ਸਾਡੇ ਚਿਹਰੇ ਦੀ ਸੁੰਦਰਤਾ ਚਲੇ ਜਾਂਦੀ ਆ, ਸਾਡਾ ਚਿਹਰਾ ਮੁਰਝਾਇਆ ਰਹਿੰਦਾ ਏ, ਮਨ ਕਲਪਿਆ ਰਹਿੰਦਾ ਏ। ਪਰ ਜੋ ਪਰਮਾਤਮਾ ਦਾ ਚਿੰਤਨ ਕਰਦੇ ਨੇ, ਪਰਮਾਤਮਾ ਦਾ ਚਿੰਤਨ ਕਰਦਿਆਂ ਹੀ ਪਹਿਲਾਂ ਚਿਹਰੇ ਦੇ ਉੱਤੇ ਖੇੜਾ ਆਉਂਦਾ ਏ, ਮਨ ਅੰਦਰ ਚੜ੍ਹਦੀ ਕਲਾ ਆਉਂਦੀ ਹੈ, ਫਿਰ ਕੋਈ ਵੀ ਦੁੱਖ ਸਾਨੂੰ ਦੁਖੀ ਨਹੀਂ ਕਰ ਪਾਉਂਦਾ। ਪਰਮਾਤਮਾ ਦਾ ਜਦੋਂ ਆਪਾਂ ਨਾਮ ਜਪਣਾ ਸ਼ੁਰੂ ਕਰਦੇ ਹਾਂ ਨਾ, ਇਹ ਨਹੀਂ ਸੋਚਣਾ ਵੀ ਹੁਣ ਪਰਮਾਤਮਾ ਦਾ ਨਾਮ ਜਪਣਾ ਸ਼ੁਰੂ ਕਰ ਦਿੱਤਾ, ਹੁਣ ਤਾਂ ਸਾਡੀ ਜ਼ਿੰਦਗੀ ਦੇ ਵਿੱਚ ਕੋਈ ਦੁੱਖ ਆਵੇਗਾ ਹੀ ਨਹੀਂ। ਜਿਹੜੇ ਦੁੱਖ ਲਿਖਾ ਕੇ ਆਏ ਆ ਨਾ, ਉਹ ਦੁੱਖ ਆਉਣਗੇ। ਪਰਮਾਤਮਾ ਦੀ ਕਿਰਪਾ ਹੋਈ ਤਾਂ ਉਹ ਦੁੱਖ ਛੋਟੇ ਹੋ ਕੇ ਲੰਘ ਜਾਣਗੇ।
ਪਰਮਾਤਮਾ ਦਾ ਨਾਮ ਅੰਦਰ ਵਸ ਗਿਆ ਤਾਂ ਫਿਰ ਇਹ ਦੁੱਖ ਸਾਨੂੰ ਦੁਖੀ ਨਹੀਂ ਕਰ ਪਾਉਣਗੇ। ਹੁਣ ਇੱਕ ਬੰਦਾ ਏ, ਉਹਦੇ ਕੋਲ ਕੋਈ ਚੀਜ਼ ਨਹੀਂ ਆ, ਉਹ ਹਰ ਵੇਲੇ ਕਲਪਿਆ ਰਹਿੰਦਾ ਹੈ ਕਿ ਰੱਬ ਨੇ ਮੈਨੂੰ ਆਹ ਨਹੀਂ ਦਿੱਤਾ, ਉਹ ਨਹੀਂ ਦਿੱਤਾ। ਪਰ ਇੱਕ ਬੰਦਾ ਹੈ ਜੋ ਰੱਬ ਦੇ ਨਾਮ ਦੇ ਨਾਲ ਜੁੜਿਆ ਹੋਇਆ ਹੈ, ਉਹਦੇ ਕੋਲ ਉਹ ਚੀਜ਼ ਨਹੀਂ ਆ, ਉਹ ਮਾਲਕ ਦੇ ਸ਼ੁਕਰਾਨੇ ਵਿੱਚ ਆ। ਉਹ ਕਹਿੰਦਾ ਹੈ ਵੀ ਜ਼ਰੂਰ ਇਹ ਚੀਜ਼ ਮੇਰੇ ਲਈ ਨੁਕਸਾਨਦੇਹ ਹੋਊਗੀ। ਉਹ ਪਰਮਾਤਮਾ ਦੇ ਭਾਣੇ ਦੇ ਵਿੱਚ ਖੁਸ਼ ਆ। ਉਹ ਕਦੇ ਗਿਲੇ ਸ਼ਿਕਵੇ ਸ਼ਿਕਾਇਤਾਂ ਨਹੀਂ ਕਰਦਾ, ਕਿਉਂਕਿ ਪਰਮਾਤਮਾ ਨੇ ਉਹਨੂੰ ਸਬਰ ਦੇ ਦਿੱਤਾ। ਇਹ ਹੈ ਨਾਮ ਦੀ ਤਾਕਤ। ਕੁਝ ਲੋਕ ਕਹਿ ਦਿੰਦੇ ਨਾਮ ਜਪਣਾ ਸ਼ੁਰੂ ਕਰ ਦਈਏ ਤਾਂ ਕੀ ਰੱਬ ਖਾਣ ਨੂੰ ਦੇ ਦੇਵੇਗਾ? ਤਾਂ ਭਾਈ ਰੱਬ ਦੇ ਨਾਮ ਦੇ ਵਿੱਚ, ਪਰਮਾਤਮਾ ਦੇ ਨਾਮ ਦੇ ਵਿੱਚ ਤਾਂ ਇੰਨੀ ਤਾਕਤ ਆ, ਕੋਈ ਜਪਣਾ ਸ਼ੁਰੂ ਤਾਂ ਕਰੇ। ਰੱਬ ਖਾਣ ਨੂੰ ਵੀ ਦਿੰਦਾ ਏ, ਵੰਡਣ ਨੂੰ ਵੀ ਦੇ ਦਿੰਦਾ ਏ, ਮੰਗਣ ਵਾਲਿਆਂ ਨੂੰ ਵੰਡਣ ਵਾਲੇ ਬਣਾ ਸਕਦਾ ਏ, ਕਿਉਂਕਿ ਉਹ ਪਰਮਪਿਤਾ ਪਰਮਾਤਮਾ ਜੀ ਤਾਂ ਸਭ ਕੁਝ ਕਰਨ ਦੇ ਸਮਰੱਥ ਨੇ, ਕਰ ਸਕਦੇ ਨੇ। ਪਲ ਦੇ ਵਿੱਚ ਕਿਸੇ ਦੀ ਜ਼ਿੰਦਗੀ ਬਦਲ ਸਕਦੇ ਆ, ਪਲ ਦੇ ਵਿੱਚ ਕਿਸੇ ਦੇ ਕਾਲੇ ਲੇਖ ਪਾੜ ਕੇ ਸੁੱਟ ਸਕਦੇ ਆ। ਪਰ ਅਸੀਂ ਉਸ ਲਾਇਕ ਤਾਂ ਬਣੀਏ। ਸਾਨੂੰ ਤਾਂ ਉਹ ਪਰਮਾਤਮਾ ਦੀ, ਪਰਮਾਤਮਾ ਦੇ ਨਾਮ ਦੀ ਕੀਮਤ ਦਾ ਹੀ ਨਹੀਂ ਪਤਾ, ਪਾਵਰ ਦਾ ਹੀ ਨਹੀਂ ਪਤਾ ਵੀ ਪਰਮਾਤਮਾ ਦੇ ਨਾਮ ਦੇ ਵਿੱਚ ਕਿੰਨੀ ਪਾਵਰ ਆ। ਨਾਮ ਜਪਣਾ ਸ਼ੁਰੂ ਕਰਾਂਗੇ ਤਾਂ ਆਪਣੇ ਆਪ ਸੋਝੀ ਆਉਣੀ ਸ਼ੁਰੂ ਹੋਵੇਗੀ। ਦੇਖੋ, ਹੁਣ ਪਹਿਲਾਂ ਇੰਜ ਲੱਗਦਾ ਹੁੰਦਾ ਸੀ ਵੀ ਜਿਵੇਂ ਪਰਮਾਤਮਾ ਦਾ ਨਾਮ ਸਿਰਫ ਉਦੋਂ ਜਪਣਾ ਜ਼ਰੂਰੀ ਹੈ ਜਦੋਂ ਆਪਾਂ ਨੂੰ ਕੁਝ ਚਾਹੀਦਾ ਹੋਵੇ, ਅਤੇ ਸੱਚ ਆ, ਜਪ ਜਪ ਕੇ ਪੈਸਾ ਮੰਗਿਆ, ਸੁੱਖ ਮੰਗਿਆ, ਪਰ ਇਹ ਸੁੱਖ ਪੈਸੇ ਨਾਲ ਨਹੀਂ ਆਉਂਦਾ। ਸੁੱਖ ਆਉਂਦਾ ਹੈ ਪਰਮਾਤਮਾ ਦੀ ਕਿਰਪਾ ਦੇ ਨਾਲ। ਸੁੱਖ ਉਦੋਂ ਆਉਂਦਾ ਹੈ ਜਦੋਂ ਪਰਮਾਤਮਾ ਸਾਡੇ ਮਨ ਨੂੰ ਸ਼ਾਂਤ ਕਰਦਾ ਹੈ। ਸਾਡੀ ਸਭ ਤੋਂ ਮੁੱਖ ਲੋੜ ਆ ਮਨ ਦੀ ਸ਼ਾਂਤੀ, ਅਤੇ ਮਨ ਦੀ ਸ਼ਾਂਤੀ ਸਿਰਫ ਪਰਮਾਤਮਾ ਦੇ ਨਾਮ ਦੇ ਨਾਲ ਹੀ ਮਿਲਦੀ ਆ। ਦੁਨੀਆ ਦੀ ਕੋਈ ਤਾਕਤ ਸਾਡੇ ਮਨ ਨੂੰ ਸ਼ਾਂਤ ਨਹੀਂ ਰੱਖ ਸਕਦੀ, ਪਰ ਜਦੋਂ ਹੀ ਪਰਮਾਤਮਾ ਦਾ ਨਾਮ ਅੰਦਰ ਜਾਂਦਾ ਹੈ ਤਾਂ ਸਾਡਾ ਮਨ ਸ਼ਾਂਤ ਹੁੰਦਾ ਹੈ, ਸਾਡੇ ਮਨ ਦੀ ਕਲਪਨਾ ਭਟਕਣਾ ਮੁੱਕ ਜਾਂਦੀ ਆ। ਤੇ ਜੇ ਸਾਡਾ ਮਨ ਸ਼ਾਂਤ ਆ ਤਾਂ ਸਭ ਕੁਝ ਵਧੀਆ ਹੈ, ਫਿਰ ਸਾਰੀ ਦੁਨੀਆ ਬੜੀ ਸੋਹਣੀ ਆ, ਫਿਰ ਸਾਨੂੰ ਕਿਸੇ ਦੇ ਵਿੱਚ ਕੋਈ ਕਮੀ ਨਜ਼ਰ ਨਹੀਂ ਆਉਂਦੀ, ਸਾਨੂੰ ਕੋਈ ਮਾੜਾ ਨਹੀਂ ਲੱਗਦਾ, ਸਾਨੂੰ ਕਿਸੇ ਗੱਲ ਦੀ ਚਿੰਤਾ ਨਹੀਂ ਹੁੰਦੀ। ਤਾਂ ਫਿਰ ਆਓ ਰੱਬ ਦਾ ਨਾਮ ਜਪਣਾ ਸ਼ੁਰੂ ਕਰੀਏ। ਜਿੱਥੇ ਵੀ ਤੁਹਾਡਾ ਮਨ ਟਿਕਦਾ ਏ ਉੱਥੇ ਹੀ ਟਿਕਾ ਲਓ। ਜਿਹੜਾ ਵੀ ਨਾਮ ਜਪਣਾ ਵਧੀਆ ਲੱਗਦਾ ਹੈ ਉਹੀ ਜਪ ਲਓ। ਵਾਹਿਗੁਰੂ ਕਹਿ ਲਓ, ਰਾਮ ਰਾਮ ਕਹਿ ਲਓ, ਅੱਲਾ ਅੱਲਾ ਕਹਿ ਲਓ, ਜਿੱਥੇ ਵੀ ਤੁਹਾਡਾ ਮਨ ਟਿਕਦਾ ਏ ਉਹੀ ਜਪੋ, ਪਰ ਜਪੋ ਜ਼ਰੂਰ, ਯਾਦ ਕਰੋ ਜ਼ਰੂਰ। ਅਤੇ ਯਾਦ ਕਰਨ ਦੇ ਲਈ ਨਾ ਤਾਂ ਸਮਾਂ ਦੇਖਣ ਦੀ ਲੋੜ ਆ ਅਤੇ ਨਾ ਹੀ ਢੰਗ ਤਰੀਕਾ। ਸ਼ੁਕਰਾਨਾ ਵੀ ਸਿਮਰਨ ਦਾ ਹੀ ਰੂਪ ਆ ਕਿ ਪਰਮਾਤਮਾ ਦੀਆਂ ਦਿੱਤੀਆਂ ਚੀਜ਼ਾਂ ਦਾ ਅਸੀਂ ਸ਼ੁਕਰਾਨਾ ਕਰ ਰਹੇ ਹਾਂ ਨਾ, ਉਹ ਵੀ ਸਿਮਰਨ ਆ, ਉਹ ਵੀ ਅਸੀਂ ਯਾਦ ਵਿੱਚ ਜੁੜੇ ਹੋਏ ਆ, ਪਰਮਾਤਮਾ ਦੇ ਸ਼ੁਕਰਗੁਜ਼ਾਰ ਆ। ਇਸ ਕਰਕੇ ਸਵੇਰੇ ਉੱਠਦਿਆਂ ਸਾਰ ਮਾਲਕ ਦਾ ਸ਼ੁਕਰਾਨਾ ਕਰੀਏ, ਵਾਹਿਗੁਰੂ ਜਾਪ ਕਰੀਏ, ਰੋਟੀ ਖਾਣ ਵੇਲੇ।